ਕੀ ਤੁਸੀਂ ਜਾਣਦੇ ਹੋ ਕਿ Kapil Sharma ਨੇ ਕੈਨੇਡਾ 'ਚ ਆਪਣਾ ਇੱਕ ਕੈਫੇ ਲਾਂਚ ਕੀਤਾ ਹੈ ਕੈਪਸ ਕੈਫੇ ਨਾਂ ਤੋਂ? ਇਹ ਕੈਫੇ ਉਹਨੇ ਲਾਂਚ ਕੀਤਾ ਹੈ ਕੈਨੇਡਾ ਸਰੀ 'ਚ। Kapil Sharma ਦੀ ਵਾਈਫ ਗਿੰਨੀ ਨੇ Kapil Sharma ਨਾਲ ਮਿਲ ਕੇ ਇਹ ਕੈਫੇ ਦੀ ਸ਼ੁਰੂਆਤ ਕੀਤੀ ਹੈ। ਪਰ ਹੁਣ ਜੁਲਾਈ 10 ਨੂੰ ਇੱਕ ਵੱਡਾ ਹਾਦਸਾ ਵੀ ਹੋਇਆ ਉਸ ਕੈਫੇ 'ਚ। 10 ਜੁਲਾਈ 2025 ਨੂੰ ਉਸ ਕੈਫੇ ਉੱਤੇ ਗੋਲੀਆਂ ਵੀ ਚਲਾਈਆਂ ਗਈਆਂ। ਪਰ ਉਹ ਗੋਲੀਆਂ ਚਲਾਉਣ ਦਾ ਕਾਰਨ ਕੀ ਸੀ? ਆਓ ਅੱਗੇ ਇਸ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ। ਇਹ 10 ਜੁਲਾਈ ਦੀ ਰਾਤ ਸੀ। 10 ਜੁਲਾਈ ਨੂੰ ਜਦੋਂ Kapil Sharma ਦੇ ਕੈਪਸ ਕੈਫੇ ਤੇ ਕੁਝ ਅਣਪਛਾਤਿਆਂ ਨੇ ਗੋਲੀਆਂ ਚਲਾਈਆਂ। ਉਹ ਗੱਡੀ 'ਚ ਸਵਾਰ ਹੋ ਕੇ ਆਏ ਸੀ, ਜਿਵੇਂ ਕਿ ਨਿਊਜ਼ ਦੱਸਦੀਆਂ, ਜੋ ਤੁਸੀਂ ਨਾਲ-ਨਾਲ ਵੀ ਸਕਰੀਨ ਤੇ ਦੇਖ ਰਹੇ ਹੋ। ਕੁਝ ਅਣਪਛਾਤੇ ਬੰਦੇ ਗੱਡੀ 'ਚ ਆਏ ਸੀ ਤੇ ਉਹਨਾਂ ਨੇ ਕੈਫੇ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਪਰ ਇਸ ਗੋਲੀਬਾਰੀ 'ਚ ਜੋ ਉਹਨਾਂ ਨੇ ਗੋਲੀਆਂ ਚਲਾਈਆਂ, ਖੁਸ਼ਕਿਸਮਤੀ ਇਹ ਰਹੀ ਕਿ ਉਸ ਗੋਲੀਬਾਰੀ 'ਚ ਗੋਲੀਆਂ ਜਦੋਂ ਚਲਾਈਆਂ ਗਈਆਂ, ਉਹਦੇ 'ਚ ਕੋਈ ਵੀ ਜ਼ਖਮੀ ਨਹੀਂ ਹੋਇਆ। ਤੇ ਇਸ ਹਮਲੇ ਤੋਂ ਬਾਅਦ ਹੀ ਸਰੀ ਦਾ ਪੂਰਾ ਏਰੀਆ ਜੋ ਜਿੱਥੇ ਕੈਪਸ ਕੈਫੇ ਹੈ, ਉਹ ਪੁਲਿਸ ਨੇ ਚੰਗੀ ਤਰ੍ਹਾਂ ਘੇਰ ਲਿਆ ਸੀ। ਤੇ ਇਸ ਹਮਲੇ ਦੀ ਜ਼ਿੰਮੇਵਾਰੀ ਇੱਕ ਬੈਨਡ ਆਰਗੇਨਾਈਜੇਸ਼ਨ ਨਾਲ ਜੁੜੇ ਹੋਏ ਹਰਜੀਤ ਸਿੰਘ ਲੱਡੀ ਨੇ ਲਈ ਹੈ। ਤੇ ਇਹ ਹਮਲਾ ਕਰਨ ਦਾ ਕਾਰਨ ਇਹ ਦੱਸਿਆ ਗਿਆ ਉਹਨਾਂ ਵੱਲੋਂ ਕਿ ਜੋ ਕਪਿਲ ਦੇ ਸ਼ੋਅ 'ਚ ਨਿਹੰਗ ਸਿੰਘਾਂ ਤੇ ਕੁਝ ਕਲਾਕਾਰਾਂ ਵੱਲੋਂ ਜਾਂ ਤਾਂ ਉਹਨਾਂ ਬਾਰੇ ਕੁਝ ਟਿੱਪਣੀ ਕੀਤੀ ਗਈ ਸੀ ਜਾਂ ਕੁਝ ਬੋਲਿਆ ਗਿਆ ਸੀ, ਉਸ ਕਰਕੇ ਇਹ ਚੇਤਾਵਨੀ ਸਾਡੇ ਵੱਲੋਂ ਦਿੱਤੀ ਗਈ ਹੈ। ਜਦੋਂ ਆਪਾਂ ਸੋਸ਼ਲ ਮੀਡੀਆ ਤੇ ਜਾਂ ਟੀਵੀ ਤੇ ਮਸ਼ਹੂਰ ਹੁੰਦੇ ਹਾਂ, ਉਸ ਸਮੇਂ ਬਹੁਤ ਜ਼ਿਆਦਾ ਸੋਚ ਵਿਚਾਰ ਕੇ, ਬੜਾ ਧਿਆਨ ਰੱਖ ਕੇ ਬੋਲਣਾ ਪੈਂਦਾ। ਪਰ ਜਦੋਂ ਕਦੇ ਵੀ ਕੁਝ ਨਾ ਕੁਝ ਗਲਤੀ ਹੋ ਵੀ ਜਾਂਦੀ ਹੈ ਕਿਤੇ ਨਾ ਕਿਤੇ, ਪਰ ਉਸ ਚੀਜ਼ ਦਾ ਬਦਲਾ ਲੈਣ ਲਈ ਐਵੇਂ ਦਾ ਕੁਝ ਵੀ ਕਰਨਾ ਉਹ ਕਿੰਨਾ ਕੁ ਸਹੀ ਹੈ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਬਾਕੀ ਜੇ ਕੈਪਸ ਕੈਫੇ ਦੀ ਗੱਲ ਕਰੀਏ ਤਾਂ ਇੰਟੀਰੀਅਰ ਵਾਈਜ਼ ਬਹੁਤ ਸੋਹਣਾ ਬਣਾਇਆ ਹੋਇਆ। ਇੰਸਟਾਗ੍ਰਾਮ ਦਾ ਜਿਵੇਂ ਦਾ ਲੋਗੋ ਹੈ, ਉਸ ਹਿਸਾਬ ਨਾਲ ਕੈਫੇ 'ਚ ਇੰਟੀਰੀਅਰ ਡਿਜ਼ਾਈਨਿੰਗ ਕੀਤੀ ਗਈ ਹੈ। ਪਿੰਕ ਤੇ ਵਾਈਟ ਰੰਗ ਨਾਲ ਉਸ ਚੀਜ਼ ਨੂੰ ਸਜਾਇਆ ਹੋਇਆ ਹੈ ਤੇ ਸੋਨੇ ਤੇ ਕ੍ਰਿਸਟਲ ਵਾਲੀਆਂ ਕਾਫੀ ਜ਼ਿਆਦਾ ਡੈਕੋਰੇਸ਼ਨ ਵਾਲੀਆਂ ਚੀਜ਼ਾਂ ਵੀ ਉੱਥੇ ਰੱਖੀਆਂ ਹੋਈਆਂ। ਤਾਂ ਜੇ ਤੁਹਾਡਾ ਕੈਨੇਡਾ ਜਾਣ ਦਾ ਮਨ ਹੈ ਜਾਂ ਕੈਨੇਡਾ ਜਾਓ ਤਾਂ ਉੱਥੇ ਤੁਸੀਂ ਜਾਣਾ ਕਿੰਨਾ ਕੁ ਪਸੰਦ ਕਰੋਗੇ, ਉਹ ਚੀਜ਼ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਉਮੀਦ ਹੈ ਕਿ ਅੱਜ ਦੀ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਊਗੀ। ਚੈਨਲ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਾਂ ਫੋਲੋ ਜ਼ਰੂਰ ਕਰੋ। ਬਾਕੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ Like ਕਰੋ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ।